ਬਾਤ ਤੇ ਭਵੰਤ ਸਿਆਂ ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਐਨਾ ਡਰ ਐਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਐਨਾ ਡਰ ਜੇਗਾ ਐਨਾ ਕੰਬ ਜੇਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ ਲਗਾਤਾਰ ਪਿਛਲੇ 2 2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਦੇੜ ਰਿਹਾ ਲਗਾਤਾਰ ਛੋਡੀਆਂ ਜਿਹੜੀਆਂ ਨਕਾਮੀਆਂ ਨੇ ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓਂ ਉਹ ਲਗਾਤਾਰ ਸੋਡੀਆਂ ਅੱਖਾਂ 'ਚ ਰੜਕਦਾ ਸੀ ਬਹਾਨਾ ਬਣਾ ਲਿਆ ਜੀ ਇਹ ਤੇ ਆਈਟੀ ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲੋਂ ਗ੍ਰਿਫਤਾਰ ਕਰਕੇ ਲੈ ਗਏ ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ ਜਿਹੜਾ ਇਨਸਾਨ ਬੜੀ ਬੇਵਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ ਸਾਰਥਕ ਆਲੋਚਨਾ ਕਰਦਾ ਸੰਵਾਦ ਚਾਉਣ ਦੀ ਗੱਲ ਕਰਦਾ ਹੈ ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ ਆਪਣਾ ਪੱਖ ਰੱਖ ਸਕਦਾ ਮਾਲੀ ਲਗਾਤਾਰ ਰੜਕ ਰਿਹਾ ਸੀਗਾ ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ ਹੁਣ ਬਹਾਨਾ ਲੱਭ ਲਿਆ ਬਹਾਨਾ ਲੱਭ ਕੇ ਉਹਨੂੰ ਗਰੇ ਪ੍ਰਧਾਰ ਕਰਕੇ ਲੈ ਗਈ ਆ ਮਾਲੀ ਸਾਡੇ ਖਿਲਾਫ ਵੀ ਬੋਲਿਆ ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ ਮਾਲੀ ਹੋਰਾਂ ਖਿਲਾਫ ਵੀ ਬੋਲਦਾ ਹੈ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ ਜਿਵੇਂ ਦਿੱਲੀ ਸਰਕਾਰ ਸੈਂਟਰ ਦੀ ਸਰਕਾਰ ਕਰ ਰਹੀ ਹੈ ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ ਕਾਰਕੁੰਨ ਨੇ ਕੋਈ ਵਕੀਲ ਨੇ ਕੋਈ ਪ੍ਰੋਫੈਸਰ ਨੇ ਕੋਈ ਬੁੱਧੀਜੀਵੀ ਨੇ ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚਾਕੇ ਐਨਐਸਏ ਯੂਈਪੀਏ ਲਾ ਕੇ ਜ਼ਿਲ੍ਹੇ 'ਚ ਬੰਦ ਕਰ ਰਹੇ ਆ ਉਸ ਰਾਹ ਦੇ ਭਾਂਸਿਆਂ ਤੂੰ ਤੁਰ ਪਿਆ ਬੁਰੀ ਤਰ੍ਹਾਂ ਫੇਲਾਂ ਤੂੰ ਬੁਰੀ ਤਰ੍ਹਾਂ ਨਾਲੇ ਮੇਰੀ ਗੱਲ ਹੋਰ ਸੁਣੋ ਸੋਡੇ ਜਿੰਨਾ ਦਾ ਬੋਲਿਆ ਨਹੀਂ ਹੁਣ ਮਾਲੀ ਭਾਂਸਿਆਂ ਤੋਂ ਆਪਣਾ ਆਪਣੇ ਦਿਨ ਉਹ ਚੇਤੇ ਕਰ ਕਦੇ ਤੂੰ ਹਰ ਸਿਮਰਤ ਬਾਰੇ ਕਦੇ ਸੁਖਵੀਰ ਬਾਰੇ ਕਦੇ ਕੈਪਟਨ ਰਵਿੰਦਰ ਬਾਰੇ ਕਦੇ ਰੂਸਾ ਬਾਰੇ ਕਿੰਨੇ ਘਟਿਆ ਤੋਂ ਘਟਿਆ ਸ਼ਬਦ ਬੋਲਦਾ ਰਿਹਾ ਕਹੇ ਦਾੜੀ ਦੇ ਤੰਜ ਕਿਸੇ ਦੇ ਪਹਿਰਾਵੇ ਦੇ ਤੰਜ ਕਿਸੇ ਦੀ ਜ਼ਿੰਦਗੀ ਦੇ ਉੱਤੇ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ ਅਰੂ ਸਾਦਾ ਯਾਰ ਕੀ ਕੁਛ ਨਹੀਂ ਬੋਲਿਆ ਉਹਦਾ ਛੱਡ ਤੇਰਾ ਹਾ ਜਿਹੜਾ ਜਿਹਨੂੰ ਮਾਲੀਏ ਸਾਨੂੰ ਚੁੱਪਦਾ ਪਤਾ ਕਿਵੇਂ ਮਾਲੀ ਨੂੰ ਸਲੇਡੇ ਕਹਿੰਦਾ ਸਲੇਡੇ ਆ ਤੁਹਾਡਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ ਕਹਿੰਦਾ ਕਿ ਰਿਸ਼ਤਾ ਕਰਨਾ ਐ ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ ਤੇ ਤੂੰ ਕੋਲੇ ਖੜਾ ਦੰਦ ਕੱਢ ਰਿਆ ਸੀ ਹੱਸ ਰਿਹਾ ਸੀਗਾ ਤੇ ਰੋਲਾ ਪਾ ਰਿਹਾ ਸੀ ਨਾਰਾ ਮਾਰ ਰਿਹਾ ਸੀ ਇੱਥੋਂ ਤੱਕ ਤੁਸੀਂ ਬੋਲੇ ਹੋਏ ਆ ਉਹਦਾ ਛੱਡ ਦਿਓ ਹੁਣ ਆਜੋ ਵਿਧਾਨ ਸਭਾ ਦੇ ਵਿੱਚ ਤੂੰ ਇੱਕ ਜ਼ਿੰਮੇਵਾਰ ਉਹਦੇ ਤੇ ਬੈਠਿਆ ਪੰਜਾਬ ਦਾ ਮੁੱਖ ਮੰਤਰੀ ਆ ਤੂੰ ਹੁਣ ਕੀ ਬੋਲਦਾ ਬਾਜ ਬਿਆਹ ਤਰੀ ਪੰਜਾਬੀ ਢੀੜੀ ਐ ਤੂੰ ਮੁੱਖ ਮੰਤਰੀ ਨਹੀਂ ਬਣ ਸਾਰਾ ਤੇਰੇ ਸੁਪਨੇ ਰਹਿ ਜਾਣੇ ਆ ਅਜੇ ਅੱਖਾਂ ਦੇ ਅੱਖਾਂ ਬਾਜ਼ ਗੱਲ ਕਰੋ ਓਏ ਤੂੰ ਕਾਹਨੋਂ ਹਣਾ ਮੈਂ ਤੇਰਾ ਜਵਾਬ ਨਹੀਂ ਦਿੰਦਾ ਜਾ ਖੈਰੇ ਵਰਗਾਂ ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ ਉਹਦੇ ਖਿਲਾਫ ਨਹੀਂ ਬੋਲਦਾ ਪਹਿਲਾਂ ਤੁਸੀਂ ਆ ਕੰਮ ਸ਼ੁਰੂ ਕੀਤਾ ਪਹਿਲਾਂ ਮੀਡੀਆ ਨੂੰ ਦਬਾਇਆ ਦਬਕਾਇਆ ਧਮਕਾਇਆ ਕਈ ਪੱਤਰਕਾਰਾਂ ਨੂੰ ਠਾਣਿਆਂ 'ਚ ਬੁਲਾ ਕੇ ਡਰਾਇਆ ਗਿਆ ਕਈ ਚੈਨਲ ਬੰਦ ਕੀਤੇ ਗਏ ਕਈਆਂ ਨੂੰ ਖਰੀਦਿਆ ਗਿਆ ਕੰਗਾਂ ਨੂੰ ਖਤਮ ਨਹੀਂ ਕਰਤਾ ਕਿਉਂਕਿ ਸਾਰਾ ਸੜਾ ਆਦਲ ਨਾਉਂਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ ਜਿਹੜੇ ਲਗਾਤਾਰ ਤੁਹਾਡਾ মিডিਆ ਕੰਟਰੋਲ ਕਰਦੇ ਆ ਦੇਖ ਰਹੇ ਆ ਤੂੰ ਕਹਿੰਦਾ ਮੋਦੀ ਆਵਾਜ਼ ਦਬਦਾ ਸਾਡੇ ਕੇਰੀਅਰ ਨੂੰ ਬੰਦ ਕਰਤਾ ਸਾਡੇ ਸੁਸੋਧੀਆਂ ਨੂੰ ਬੰਦ ਕਰਤਾ মিডিਆ ਖਰੀਦ ਲਿਆ মিডিਆ ਗੋਦੀ ਬਣ ਗਿਆ ਤੂੰ ਕੀ ਕਰ ਰਿਹਾ ਪੰਜਾਬ ਚੋਂ ਦੇਖ ਇੰਨਾਂ ਗੱਲਾਂ ਦਾ ਭਾਂਸਿਆਂ ਲੋਕਾਂ ਨੇ ਤਥੋਂ ਹਿਸਾਬ ਲੈਣਾ 2 ਸਾਲ ਰਹਿ ਗਏ 2 ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਨਾਲੇ ਮੇਰੀ ਗੱਲ ਸੁਣੋ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਹੈ ਨਸ਼ਿਆਂ ਦੇ ਤੁਹਾਡੇ ਕੋਲ ਕੋਈ ਹੱਲ ਨਹੀਂ ਹੋਇਆ ਰੋਜ਼ ਮਾਮਾ ਦੇ ਪੁੱਤ ਮਰਦੇ ਆ ਪਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ ਕਿਸਾਨੀ ਦਾ ਤੁਹਾਡੇ ਕੋਲ ਕੋਈ ਹੱਲ ਨਹੀਂ ਮਜ਼ਦੂਰਾਂ ਦੇ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ ਆ ਲਾਉਰਸ ਬਿਸ਼ਨੋਈ ਕੀ ਉਹ ਪੱਤਰਕਾਰ ਨੂੰ ਫੜ ਲਿਆ ਕੀ ਉਹ ਚੈਨਲ ਬੰਦ ਕਰਤੇ ਕੀ ਉਹ ਜਿਹੜੀ ਖੜ੍ਹ ਸੀਆਈ ਦੇ ਵਿੱਚ ਜਿੱਥੇ ਲਾਰਡਸ ਬਿਸ਼ਨੋਈ ਦੀ ਉਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ ਕੌਣ ਕੌਣ ਜ਼ਿੰਮੇਵਾਰ ਆ ਕਿਹੜਾ ਸੀਨ ਚਾਰਜ ਆ ਕਿਹੜਾ ਡੀਐਸਪੀ ਆ ਐਸਪੀ ਐਸਐਸਪੀ ਆ ਕੌਣ ਜ਼ਿੰਮੇਵਾਰ ਆ ਉਹਦੇ ਖਿਲਾਫ ਕਾਰਵਾਈ ਕਰਤੀ ਐਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜੋਂ ਤੇ ਆਜ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚਾਕੇ ਪਰਚਾ ਦੇ ਕੇ ਅੰਦਰ ਕਰਤਾ